ਜੈ ਸ਼੍ਰੀ ਕ੍ਰਿਸ਼ਨਾ ਜੀ ਸਾਰਿਆਂ ਨੂੰ। ਅੱਜ ਅਸੀਂ ਕੱਟ ਰਹੇ ਹਾਂ ਸੂਟ। ਸਭ ਤੋਂ ਪਹਿਲਾਂ ਦੇਖੋ, ਇਹਨਾਂ ਦੀ ਲੈਂਥ ਲੈ ਲੈਣੀ ਆਪਾਂ ਨੇ ਕਿੰਨੀ ਹੈ। ਇਹਨਾਂ ਦੀ ਲੈਂਥ ਹੈਗੀ ਹੈ ਬਿਆਲੀ। ਆਪਾਂ ਤਿੰਨ ਇੰਚ ਐਕਸਟਰਾ ਰੱਖ ਲੈਣਾ, ਤਰਤਾਲੀ, ਚੁਤਾਲੀ, ਪੰਤਾਲੀ। ਹੁਣ ਆਪਾਂ ਪੰਤਾਲੀ ਇੰਚ ਕਟਿੰਗ ਕਰਾਂਗੇ। ਆਪਾਂ ਇਸ ਤਰ੍ਹਾਂ ਇਹਦੇ ਦੇਖੋ ਕਢਾਈ ਹੈ। ਆਪਾਂ ਇਹਨੂੰ ਇਸ ਤਰ੍ਹਾਂ ਪਹਿਲਾਂ ਕੱਲਾ ਮੂਰਲਾ ਪੀਸ ਲਾਹਾਂਗੇ, ਐਵੇਂ ਦੂਰਾ ਫੋਲਡ ਕਰ ਲਿਆ। ਇਹ ਵਾਲੀ ਲਾਈਨ ਨਾਲ ਆਪਾਂ ਜਿਹੜੀ ਇੱਧਰ ਲਾਈਨ ਹੈ ਦੇਖੋ, ਇਹ ਮਿਲਾ ਲਈ। ਇੱਧਰ ਵੀ ਲਾਈਨ ਹੈ, ਇਹ ਵੀ ਲਾਈਨ ਹੈ। ਇਸ ਤਰ੍ਹਾਂ ਆਪਾਂ ਨੇ ਮਿਲਾ ਕੇ ਸੈਟਿੰਗ ਕਰ ਲਈ। ਹੁਣ ਆਪਾਂ ਇਹਨਾਂ ਦੀ ਲੈਂਥ ਲੈਣੀ ਹੈ। ਦੇਖੋ, ਬਿਆਲੀ ਦੀ ਇਹਨਾਂ ਦੀ ਲੈਂਥ, ਆਪਾਂ ਤਰਤਾਲੀ ਰੱਖਾਂਗੇ ਕਿਉਂਕਿ ਆਪਾਂ ਨੂੰ ਫੋਲਡ ਦੇ ਨੀਚੇ ਲੋੜ ਨਹੀਂ। ਇਹ ਨਾ ਇਹਨਾਂ ਦਾ ਫੋਲਡ ਹੋ ਕੇ ਇਹ ਲੈਸ ਲੱਗ ਕੇ ਤਿਆਰ ਹੋਇਆ ਹੋਇਆ, ਫੋਲਡ ਦੀ ਲੋੜ ਨਹੀਂ। ਆਪਾਂ ਸਿਰਫ ਇੱਕ ਇੰਚ ਉੱਪਰ ਰੱਖ ਲੈਂਦੇ ਆ ਮੋਢੇ ਦੀ ਸਿਲਾਈ ਵਾਸਤੇ। ਅੱਧਾ ਇੰਚ ਸਿਲਾਈ ਚ ਆ ਜਾਊਗਾ, ਅੱਧਾ ਇੰਚ ਜਿਹੜੀ ਆਪਾਂ ਕਾਟ ਪਾਉਂਦੇ ਆ ਮੋਢੇ ਦੀ ਉਹ ਚ ਆ ਜਾਊਗਾ। ਬਿਆਲੀ ਇੰਚ ਤਿਆਰ ਰਹਿ ਜਾਊਗਾ। ਜਿਹੜਾ ਪਿਛਲਾ ਪੱਲਾ ਉਹ ਆਪਾਂ ਤਿੰਨ ਇੰਚ ਐਕਸਟਰਾ ਕੱਟਾਂਗੇ। ਆਪਾਂ ਇਹ ਹੁਣ ਨਿਸ਼ਾਨੀ ਲਾ ਲਈ ਜੀ ਤਰਤਾਲੀ ਤਰਤਾਲੀ ਇੰਚ ਤੇ। ਇਹ ਆਪਾਂ ਹੁਣ ਇਹਦੀ ਕਟਿੰਗ ਕਰ ਦਾਂਗੇ। ਇਹ ਕੱਲਾ ਮੂਰਲਾ ਪੱਲਾ, ਇਹ ਤੋਂ ਬਾਅਦ ਆਪਾਂ ਪਿਛਲਾ ਪੱਲਾ ਲਾਹਾਂਗੇ। ਇਹਨਾਂ ਦਾ ਘੇਰਾ ਮਿਣ ਲੈਣਾ ਜੀ। ਘੇਰਾ ਇਹਨਾਂ ਦਾ ਪੱਚੀ ਹੈ ਤੇ ਆਪਾਂ ਰੱਖਣਾ ਤਿੰਨ ਇੰਚ ਫਾਲਤੂ। ਪੱਚੀ, ਛੱਬੀ, ਸਤਾਈ, ਅਠਾਈ। ਹੁਣ ਆਪਾਂ ਪਿਛਲਾ ਪੱਲਾ ਕੱਟ ਰਹੇ ਹਾਂ। ਆ ਦੇਖੋ, ਆਪਾਂ ਨੇ ਪਹਿਲਾਂ ਇਹਨਾਂ ਦਾ ਘੇਰਾ ਮਿਣ ਲੈਣਾ। ਇਸ ਤਰ੍ਹਾਂ ਇਹਨਾਂ ਦੇ ਘੇਰੇ ਤੇ ਨਿਸ਼ਾਨੀ ਲਾ ਲੈਣੀ ਪਹਿਲਾਂ। ਉਤਾਰਾਂਗੇ ਪੰਤਾਲੀ। ਇਹ ਆਪਾਂ ਇਹਨਾਂ ਦਾ ਘੇਰਾ ਪੱਚੀ ਤਿਆਰ ਰੱਖਣਾ। ਦੇਖੋ, ਇਹ ਆਪਾਂ ਅਠਾਈ ਰੱਖ ਲਿਆ। ਇਹ ਆਪਾਂ ਨਿਸ਼ਾਨੀ ਲਾ ਲਈ, ਇਹਨਾਂ ਦੀ ਲੰਬਾਈ ਰੱਖਤੀ ਪੰਤਾਲੀ ਇੰਚ, ਇਹ ਪਿਛਲਾ ਪੱਲਾ। ਹੁਣ ਆਪਾਂ ਇਹਨੂੰ ਇਹ ਉਤਾਰ ਦਾਂਗੇ।